ਕਰੋੜਾਂ ਬ੍ਰਹਮੰਡਾਂ ਦੇ ਮਾਲਕ ਅਕਾਲ ਪੁਰਖ ਪਰਮੇਸ਼ਵਰ ਜੀ ਨੇ ਆਪਣੀ ਸਾਰੀ ਕਲਾ, ਸਾਰੀ ਸਿਆਣਪ, ਸਾਰੀ ਤਾਕਤ, ਸਾਰੀ ਸੁੰਦਰਤਾ, ਸਾਰਾ ਪ੍ਰੇਮ, ਸਾਰੀ ਸੁਹਿਰਦਤਾ, ਸੰਪੂਰਨ ਗਿਆਨ, ਸਾਰੀ ਸ਼ਾਂਤੀ, ਸੰਪੂਰਨ ਸਹਿਜ, ਸਾਰੀ ਦਇਆ, ਸਾਰਾ ਜੋਸ਼, ਸਾਰੀ ਹਲੀਮੀ, ਸਾਰੀ ਵਿੱਦਿਆ, ਸਾਰੀ ਵੀਰਤਾ, ਸਾਰੀ ਕੋਮਲਤਾ, ਸੰਪੂਰਨ ਚੈਨ, ਸਾਰਾ ਸੁਹੱਪਣ, ਸਾਰੀਆਂ ਰਿੱਧੀਆਂ ਸਿੱਧੀਆਂ, ਸਾਰੀਆਂ ਖੁਸ਼ੀਆਂ, ਸਾਰੇ ਜਪ, ਸਾਰੇ ਤਪ, ਸਾਰਾ ਵਿਸਮਾਦ, ਸੰਪੂਰਨ ਧਿਆਨ, ਸਾਰਾ ਪਰ ਉਪਕਾਰ, ਸੰਪੂਰਨ ਵਿਵੇਕ, ਸਾਰੀ ਨਿਮਰਤਾ, ਸਾਰੇ ਖੇੜੇ, ਸਾਰਾ ਬੈਰਾਗ, ਸਾਰੇ ਖਜ਼ਾਨੇ, ਸਾਰਾ ਧੀਰਜ, ਸਾਰੀ ਬੁੱਧੀ, ਸਾਰੇ ਨਾਦ, ਸਾਰਾ ਤਰਸ, ਸਾਰਾ ਤਿਆਗ, ਕੁਰਬਾਨ ਹੋਣ ਵਾਲਾ ਸਾਰਾ ਜਜ਼ਬਾ, ਸਾਰੇ ਆਨੰਦ ਰਸ, ਅੰਮ੍ਰਿਤ ਦੇ ਸਾਰੇ ਚਸ਼ਮੇ ਜਦੋਂ ਇੱਕ ਜਗ੍ਹਾ ਇਕੱਠੇ ਕੀਤੇ ਤਾਂ ਉੱਥੇ ਇਲਾਹੀ ਨੂਰ ਪ੍ਰਕਾਸ਼ਮਾਨ ਹੋਇਆ। ਉਸ ਨੂਰ ਦਾ ਨਾਮ ਹੈ Guru Gobind Singh Sahib. ਗੁਰੂ ਸਾਹਿਬ ਜੀ ਦੇ ਹਿਰਦੇ ਵਿੱਚ ਪਰਮੇਸ਼ਰ ਆਪ ਬਿਰਾਜਮਾਨ ਹੈ। ਜਿੱਥੇ ਉਹ ਆਪ ਬਿਰਾਜਿਆ ਹੋਵੇ, ਸ੍ਰਿਸ਼ਟੀ ਦੀ ਸਾਰੀ ਸੱਤਿਆ ਹੀ ਉੱਥੇ ਮੌਜੂਦ ਰਹਿੰਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹ ਸਾਰੇ ਗੁਣ, ਸਾਰੀਆਂ ਚੰਗਿਆਈਆਂ, ਸਾਰੀ ਸੂਰਮਤਾਈ, ਸਾਰੀ ਸਹਿਣ ਸ਼ਕਤੀ ਖਾਲਸੇ ਦੀ ਝੋਲੀ ਪਾਉਣਾ ਚਾਹੁੰਦੇ ਹਨ। ਜੇ ਕੋਈ ਇਹਨਾਂ ਗੁਣਾਂ, ਚੰਗਿਆਈਆਂ, ਸੂਰਮਤਾਈ ਅਤੇ ਸਹਿਣ ਸ਼ਕਤੀ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਆਪਣੀ ਜੀਵਨ ਚਾਲ ਨੂੰ ਨਿਆਰੀ ਬਣਾਈ ਰੱਖੇ, ਜ਼ਿੰਦਗੀ ਵਿੱਚ ਨਿਆਰਾਪਨ ਕਾਇਮ ਰੱਖੇ। ਅਕਾਲ ਪੁਰਖ ਪਰਮੇਸ਼ਵਰ ਸਰੂਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਤੇ ਗਏ ਨਹੀਂ, ਬਲਕਿ ਅੱਜ ਵੀ ਸਾਡੀਆਂ ਝੋਲੀਆਂ ਭਰਨ ਲਈ ਉਤਾਵਲੇ ਬੈਠੇ ਹਨ। ਖਾਲਸੇ ਨਾਲ ਕੀਤਾ ਹੋਇਆ ਇਹ ਉਹਨਾਂ ਦਾ ਕੌਲ ਹੈ, ਬਚਨ ਹੈ, ਵਾਅਦਾ ਹੈ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਦੁਨੀਆ ਦੀ ਹੋਰ ਕਿਹੜੀ ਹਸਤੀ ਹੈ ਜਿਸ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿੰਨੀਆਂ ਵਿਪਤਾਵਾਂ ਸਹਾਰੀਆਂ ਹੋਣ? ਹੋਰ ਕਿਹੜੀ ਐਸੀ ਹਸਤੀ ਹੈ ਜਿਸ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿੰਨੀਆਂ ਮੁਸ਼ਕਲਾਂ ਮੁਸੀਬਤਾਂ ਝੱਲੀਆਂ ਹੋਣ, ਉਹ ਵੀ ਖਿੜੇ ਮੱਥੇ? ਵੱਡੇ ਉੱਚੇ ਪਹਾੜ ਪਰਬਤ ਵੀ ਕਈ ਵਾਰ ਆਪਣੀ ਜਗ੍ਹਾ ਤੋਂ ਖਿਸਕਦੇ ਦੇਖੇ ਹਨ। ਪਰਬਤ ਵੀ ਉਤਨਾ ਅਡੋਲ ਨਹੀਂ ਹੋਵੇਗਾ ਜਿਤਨੇ ਅਡੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਨਾਮ ਲੈਂਦਿਆਂ, ਉਹਨਾਂ ਨੂੰ ਚੇਤੇ ਕਰਦਿਆਂ ਉਹਨਾਂ ਦੇ ਸਿੱਖਾਂ ਸੇਵਕਾਂ ਦੇ ਮਨ ਵਿੱਚ ਹਿੰਮਤ ਅਤੇ ਹੌਸਲਾ ਸਹਿਜੇ ਹੀ ਪ੍ਰਵੇਸ਼ ਕਰ ਜਾਂਦਾ ਹੈ। ਗੁਰੂ ਸਾਹਿਬ ਜੀ ਦਾ ਖਾਲਸਾ ਬਣਨ ਵਾਲੇ ਨੂੰ ਦੁੱਖਾਂ ਆਦਿਕ ਦਾ ਰੱਤਾ ਭਰ ਵੀ ਡਰ ਨਹੀਂ ਰਹਿੰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸਿਮਰਨ ਕਰਨਾ ਸਿਖਾਇਆ, ਸੇਵਾ ਕਰਨੀ ਸਿਖਾਈ, ਗੁਰਬਾਣੀ ਪੜ੍ਹਨੀ ਸਿਖਾਈ, ਕੀਰਤਨ ਕਰਨ ਅਤੇ ਸੁਣਨ ਦਾ ਉਪਦੇਸ਼ ਬਖਸ਼ਿਆ, ਇੱਕ ਅਕਾਲ ਪੁਰਖ ਦਾ ਧਿਆਨ ਧਰਨਾ ਸਿਖਾਇਆ, ਸਾਨੂੰ ਮੁਸ਼ਕਲਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਸਿਖਾਇਆ, ਜ਼ਾਲਮ ਅਤੇ ਜ਼ੁਲਮ ਨਾਲ ਜੂਝਣਾ ਸਿਖਾਇਆ। ਹਾਂ, ਇੱਕ ਗੱਲ ਆਪਣੇ ਸਿੱਖ ਨੂੰ ਗੁਰੂ ਸਾਹਿਬ ਜੀ ਨੇ ਕਦੀ ਨਹੀਂ ਸਿਖਾਈ, ਉਹ ਇਹ ਕਿ ਕਦੀ ਹਾਰਨਾ ਨਹੀਂ ਸਿਖਾਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਸਿੱਖ ਸੇਵਕ ਖਾਲਸੇ ਨੂੰ ਜਿੱਤਣਾ ਜਾਂ ਮਿਟਣਾ ਸਿਖਾਇਆ, ਪਰ ਕਦੀ ਹਾਰਨਾ ਨਹੀਂ ਸਿਖਾਇਆ। ਇਸੇ ਲਈ ਗੁਰੂ ਸਾਹਿਬ ਜੀ ਦਾ ਖਾਲਸਾ ਬਾਬਾ ਬੰਦਾ ਸਿੰਘ ਜੀ ਬਹਾਦਰ ਵਾਂਗ ਗਰਮ ਗਰਮ ਜੰਬੂਰਾਂ ਨਾਲ ਆਪਣੇ ਸਰੀਰ ਦਾ ਮਾਸ ਤਾਂ ਖਿਚਵਾ ਲੈਂਦਾ ਹੈ, ਪਰ ਕਦੀ ਹਾਰਦਾ ਨਹੀਂ। ਗੁਰੂ ਸਾਹਿਬ ਦਾ ਸਾਜਿਆ ਖਾਲਸਾ ਭਾਈ ਮਨੀ ਸਿੰਘ ਜੀ ਵਾਂਗ ਆਪਣਾ ਬੰਦ-ਬੰਦ ਕਟਵਾ ਕੇ ਸ਼ਹੀਦ ਤਾਂ ਹੋ ਸਕਦਾ ਹੈ, ਪਰ ਕਦੀ ਹਾਰਦਾ ਨਹੀਂ। ਭਾਈ ਤਾਰੂ ਸਿੰਘ ਜੀ ਵਾਂਗਰਾਂ ਚਰਖੀਆਂ ਤੇ ਤਾਂ ਚੜ੍ਹ ਸਕਦਾ ਹੈ, ਪਰ ਕਦੀ ਹਾਰ ਨਹੀਂ ਸਕਦਾ। ਚਰਖੀਆਂ ਤੇ ਚੜ੍ਹ ਕੇ ਵੀ ਜ਼ਕਰੀਏ ਖਾਨ ਵਰਗੇ ਜ਼ਾਲਮ ਨੂੰ ਆਪਣੀ ਜੁੱਤੀ ਦੀ ਨੋਕ ਅੱਗੇ ਲਾ ਕੇ ਜਹੰਨਮ ਪਹੁੰਚਾ ਦਿੰਦਾ ਹੈ, ਪਰ ਹਾਰਦਾ ਨਹੀਂ। ਗੁਰਵਾਕ ਹੈ, ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ। ਖੁਸ਼ੀਆਂ ਗਮੀਆਂ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਹਨ, ਉਤਾਰ ਚੜ੍ਹਾਅ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੇ ਹਨ। ਬਸੰਤ ਅਤੇ ਪਤਝੜ ਹਰ ਬਾਗ ਵਿੱਚ ਆਉਂਦੀ ਹੈ। ਉਤਾਰ ਚੜ੍ਹਾਅ ਪਹਿਲਾਂ ਵੀ ਅਨੇਕਾਂ ਵਾਰ ਆਏ, ਪਰ ਖਾਲਸਾ ਕਦੀ ਹਾਰਿਆ ਨਹੀਂ। ਖਾਲਸਾ ਸਦਾ ਜੇਤੂ ਹੀ ਰਿਹਾ, ਜਿੱਤਦਾ ਹੀ ਰਿਹਾ। ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜੂਝਣਾ ਪਿਆ, ਖਾਲਸਾ ਉਦੋਂ ਵੀ ਜੇਤੂ ਸੀ।
ਜਦੋਂ ਨੀਹਾਂ ਵਿੱਚ ਖੜ ਕੇ ਸ਼ਹੀਦੀਆਂ ਪਾਈਆਂ ਸਨ, ਉਦੋਂ ਵੀ ਜੇਤੂ ਸੀ। ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ, ਖਾਲਸਾ ਉਦੋਂ ਵੀ ਜੇਤੂ ਸੀ। ਜਦੋਂ ਗਰਮ ਗਰਮ ਜੰਬੂਰਾਂ ਨਾਲ ਆਪਣਾ ਮਾਸ ਖਿਚਵਾਇਆ ਸੀ, ਖਾਲਸਾ ਉਦੋਂ ਵੀ ਜੇਤੂ ਸੀ। ਜਦੋਂ ਬੰਦ-ਬੰਦ ਕਟਵਾਉਣੇ ਪਏ ਸਨ, ਖਾਲਸਾ ਉਦੋਂ ਵੀ ਜੇਤੂ ਸੀ। ਜਦੋਂ ਚਰਖੀਆਂ ਤੇ ਚੜ੍ਹ ਕੇ ਸਰੀਰ ਦਾ ਤੂੰਬਾ ਤੂੰਬਾ ਕਰਵਾਉਣਾ ਪਿਆ ਸੀ, ਖਾਲਸਾ ਉਦੋਂ ਵੀ ਨਹੀਂ ਸੀ ਹਾਰਿਆ। ਜੇਤੂ ਉਦੋਂ ਵੀ ਸੀ ਖਾਲਸਾ ਜਦੋਂ ਖੋਪੜੀ ਲੁਹਾ ਲਈ ਸੀ, ਪਰ ਕੇਸ ਨਹੀਂ ਸੀ ਲਾਹੁਣ ਦਿੱਤੇ। ਹਾਰਿਆ ਉਦੋਂ ਵੀ ਨਹੀਂ ਸੀ ਖਾਲਸਾ ਜਦੋਂ ਬੀਬੀਆਂ ਦੀ ਵਾਰੀ ਆਈ ਸੀ, ਆਪਣੇ ਬੱਚਿਆਂ ਦੇ ਟੋਟੇ-ਟੋਟੇ ਕਰਵਾ ਕੇ ਗਲਾਂ ਵਿੱਚ ਆਪਣੇ ਹੀ ਬੱਚਿਆਂ ਦੀਆਂ ਆਂਦਰਾਂ ਦੇ ਹਾਰ ਪਵਾਏ ਸੀ, ਉਦੋਂ ਵੀ ਜੇਤੂ ਸੀ ਖਾਲਸਾ। ਧਰਮ ਉਦੋਂ ਵੀ ਨਹੀਂ ਸੀ ਹਾਰਿਆ ਜਦੋਂ ਗੁਰਦੁਆਰਿਆਂ ਦੀ ਸੇਵਾ ਲਈ ਅਨੇਕਾਂ ਹੀ ਕੁਰਬਾਨੀਆਂ ਕੀਤੀਆਂ ਸਨ। ਖਾਲਸੇ ਦੇ ਹਮੇਸ਼ਾ ਵਿਜਈ ਹੋਣ ਦਾ ਕਾਰਨ ਇਹ ਹੈ ਕਿ ਖਾਲਸਾ ਪਰਮ ਪਿਤਾ ਪਰਮੇਸ਼ਵਰ ਜੀ ਦੀ ਆਪਣੀ ਫੌਜ ਹੈ, ਜਿਸ ਨੂੰ ਆਪਣੀ ਮੌਜ ਵਿੱਚ ਹੀ ਉਸ ਪਰਮੇਸ਼ਵਰ ਨੇ ਪ੍ਰਗਟ ਕੀਤਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।